ਚਾਰ ਅਪ੍ਰੈਲ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਚਾਰ ਅਪ੍ਰੈਲ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ? ਜਿਵੇਂ ਅੱਜ ਦੱਸਿਆ ਹੋਇਆ ਸੀਗਾ, ਮੌਸਮ ਉਸੇ ਤਰ੍ਹਾਂ ਹੀ ਰਿਹਾ। ਸਵੇਰ ਵੇਲੇ ਤੋਂ ਹੀ ਮੌਸਮ ਸਾਫ਼ ਹੋ ਗਿਆ ਸੀਗਾ, ਧੁੱਪ ਸਾਰੇ ਖੇਤਰਾਂ ਦੇ ਵਿੱਚ ਨਿਕਲੀ ਹੋਈ ਹੈ, ਹਵਾ ਦੇ ਵਿੱਚ ਰਵਾਨਗੀ ਲਗਾਤਾਰ ਬਣੀ ਹੋਈ ਹੈ। ਅੱਜ ਖੁੱਲ੍ਹ ਕੇ ਹਵਾ ਚੱਲੀ ਆ। ਜਿਵੇਂ ਇਹ ਵੀ ਦੱਸਿਆ ਹੋਇਆ ਸੀਗਾ ਕਿ ਇੱਕ ਸਿਸਟਮ ਰਾਤ ਵੇਲੇ ਪਹਾੜਾਂ ਦੇ ਉੱਪਰੋਂ ਦੀ ਜਾਂ ਰਾਜਸਥਾਨ ਦੇ ਉੱਪਰੋਂ ਦੀ ਗੁਜ਼ਰੇਗਾ, ਉਹ ਉਸੇ ਤਰ੍ਹਾਂ ਲੰਘ ਚੁੱਕਾ ਹੈ ਤੇ ਅਗਲੇ ਅੱਠ ਤਰੀਕ ਤੱਕ ਪੰਜਾਬ ਦਾ ਮੌਸਮ ਸਾਫ਼ ਹੈ। ਟੈਂਪਰੇਚਰ ਦੇ ਵਿੱਚ ਅੱਜ ਵੀ ਵਾਧਾ ਦਰਜ ਕੀਤਾ ਗਿਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪੰਜਾਬ ਦਾ ਟੈਂਪਰੇਚਰ ਚਾਲੀ ਡਿਗਰੀ ਦੇ ਆਸ-ਪਾਸ ਵੀ ਤੁਹਾਨੂੰ ਜਾਂਦਾ ਹੋਇਆ ਦਿਖਾਈ ਦੇਵੇਗਾ। ਤੇ ਪੰਜ, ਛੇ ਤੇ ਸੱਤ ਤਰੀਕ ਨੂੰ ਕੁਝ ਖੇਤਰਾਂ ਦੇ ਵਿੱਚ ਲੋ ਚੱਲਣ ਦੀਆਂ ਵੀ ਸੰਭਾਵਨਾ ਬਣੀਆਂ ਹੋਈਆਂ ਨੇ। ਉਹ ਇਸੇ ਤਰ੍ਹਾਂ ਹੀ ਵੱਖ-ਵੱਖ ਖੇਤਰਾਂ ਦੇ ਵਿੱਚ ਲੋ ਚੱਲਦੀ ਰਹੇਗੀ, ਹਵਾ ਦੇ ਵਿੱਚ ਰਵਾਨਗੀ ਰਹੇਗੀ, ਮੁੱਖ ਤੌਰ 'ਤੇ ਮੌਸਮ ਸਾਫ਼ ਰਹੇਗਾ। ਅੱਠ ਤਰੀਕ ਤੋਂ ਬਾਅਦ ਮੌਸਮ ਬਦਲੇਗਾ, ਜਿਹਦੇ ਵਿੱਚ ਮੀਂਹ ਹਨੇਰੀਆਂ ਦਾ ਦੌਰ ਵੀ ਦੇਖਣ ਨੂੰ ਮਿਲੇਗਾ ਤੇ ਹਲਕੀ ਗੜੇਮਾਰੀ ਵੀ ਕੁਝ ਕੁ ਖੇਤਰਾਂ ਦੇ ਵਿੱਚ ਹੋਵੇਗੀ। ਇਸੇ ਤਰ੍ਹਾਂ ਹੀ ਹਰਿਆਣਾ ਤੇ ਰਾਜਸਥਾਨ ਦੇ ਵਿੱਚ ਵੀ ਅੱਜ ਮੌਸਮ ਸਾਫ਼ ਹੈ। ਪਹਾੜਾਂ ਦੇ ਉੱਪਰ ਵੀ ਲਗਾਤਾਰ ਮੌਸਮ ਸਾਫ਼ ਬਣਿਆ ਹੋਇਆ ਹੈ, ਉਹਦੇ ਵਿੱਚ ਕੁਝ ਵੀ ਖਾਸ ਬਦਲਾਵ ਦੇਖਣ ਨੂੰ ਨਹੀਂ ਮਿਲ ਰਿਹਾ। ਤੇ ਆਉਣ ਵਾਲੇ ਦਿਨ ਸਾਰੇ ਹੀ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹੇਗਾ, ਗਰਮੀ ਦੇ ਵਿੱਚ ਵਾਧਾ ਹੁਣ ਰੋਜ਼ ਦੀ ਰੋਜ਼ ਹੋਣਾ ਸ਼ੁਰੂ ਹੋ ਜਾਵੇਗਾ।